ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਾੜ ਪਿਆ ਨਾ, ਉਸ ਵੇਲੇ ਤੋਂ ਇੱਕ ਚਰਚਾ ਚੱਲਦੀ ਪਈ ਹੈ। ਇੱਕ ਚਰਚਾ ਇਹੋ ਜਿਹੀ ਚੱਲਦੀ ਪਈ ਕਿ ਜਿਹੜਾ ਬਾਗੀ ਧੜਾ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੱਥ ਮਿਲਾ ਸਕਦਾ ਜਾਂ ਭਾਈ ਅੰਮ੍ਰਿਤਪਾਲ ਸਿੰਘ ਉਸ ਬਾਗੀ ਧੜੇ ਦਾ ਹੱਥ ਫੜ ਸਕਦੇ ਆ। ਇੱਥੋਂ ਤੱਕ ਵੀ ਚਰਚਾਵਾਂ ਚੱਲ ਰਹੀਆਂ ਸੀ ਕਿ ਸਰਬਜੀਤ ਸਿੰਘ ਖਾਲਸਾ ਦੇ ਨਾਲ ਵੀ ਗੱਲਬਾਤ ਹੋ ਸਕਦੀ ਹੈ। ਇਹ ਦੋਵੇਂ ਐਮਪੀ ਜਿਹੜੇ ਬਣੇ ਨੇ, ਇਹਨਾਂ ਦਾ ਪੱਲਾ ਫੜਿਆ ਜਾ ਸਕਦਾ ਹੈ ਔਰ ਪੰਥਕ ਪੱਧਰ ਦੇ ਉੱਤੇ ਆਪਣੀ ਚੜ੍ਹਤ ਜਿਹੜੀ ਆ ਉਹ ਦੁਬਾਰਾ ਕੀਤੀ ਜਾ ਸਕਦੀ ਹੈ। ਇੱਕ ਵੱਖਰੀ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਜਿਹੜਾ ਉਹ ਚੱਲਦਾ ਪਿਆ ਸੀਗਾ। ਇੱਥੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਲੈ ਕੇ ਚਰਚਾਵਾਂ ਇਹ ਵੀ ਚੱਲੀਆਂ ਸੀ, ਸਰਬਜੀਤ ਸਿੰਘ ਖਾਲਸਾ ਵੀ ਇਹ ਗੱਲ ਦਾ ਦਾਅਵਾ ਕਰਦੇ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਇੱਕ ਪਾਰਟੀ ਦਾ ਰੂਪ ਅਖਤਿਆਰ ਕਰ ਲਿਆ ਜਾਵੇ, ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਉਸ ਦੇ ਪੁਰਾਣੇ ਅੰਦਾਜ਼ ਦੇ ਵਿੱਚ ਲਿਆਂਦਾ ਜਾਵੇ। ਇਸ ਗੱਲ ਦਾ ਜ਼ਿਕਰ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਗਿਆ ਸੀਗਾ। ਉਹਨਾਂ ਨੇ ਕਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਗੱਲਬਾਤ ਕਰਕੇ, ਮਸ਼ਵਰਾ ਕਰਕੇ ਇਸ ਗੱਲ ਨੂੰ ਉਜਾਗਰ ਕੀਤਾ ਜਾਵੇਗਾ। ਪਰ ਜ਼ਰੂਰ ਹੁਣ ਇੱਥੇ ਆ ਕੇ ਇੱਕ ਗਰਾਊਂਡ ਬਣਦੀ ਨਜ਼ਰ ਆ ਰਹੀ ਹੈ। ਇੱਕ ਬਾਗੀ ਧੜਾ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ, ਜਿਹੜਾ ਪ੍ਰਵੇਲਿੰਗ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਪ੍ਰਧਾਨਗੀ ਹੈ ਸੁਖਬੀਰ ਸਿੰਘ ਬਾਦਲ ਦੀ, ਉਹਨੂੰ ਨਕਾਰ ਚੁੱਕਿਆ, ਉਹ ਅਲੱਗਾ ਹੋ ਗਿਆ। ਔਰ ਉਹ ਅਲੱਗਾ ਹੋਣ ਤੋਂ ਬਾਅਦ ਸੂਤਰਾਂ ਮੁਤਾਬਕ ਇਹ ਟੋਲ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਗੱਲਬਾਤ ਬਣ ਜਾਵੇ। ਔਰ ਇੱਥੋਂ ਤੱਕ ਵੀ ਚਰਚਾਵਾਂ ਚੱਲ ਰਹੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਬੀਜੇਪੀ ਦੇ ਨਾਲ ਸਮਰਥਨ ਲੈ ਸਕਦੇ ਨੇ। ਸਮਰਥਨ ਸਮਰਥਨ ਲੀਡਰ ਖੇਡਦੇ ਨਜ਼ਰ ਆ ਰਹੇ ਨੇ, ਕਦੀ ਕੋਈ ਕਿਸੇ ਨੂੰ ਸਮਰਥਨ ਦੇ ਰਿਹਾ, ਕੋਈ ਕਿਸੇ ਦਾ ਸਮਰਥਨ ਲੈਣ ਦੀ ਕੋਸ਼ਿਸ਼ ਕਰ ਰਿਹਾ, ਇਹ ਜ਼ਰੂਰ ਪ੍ਰਤੀਤ ਹੋ ਰਿਹਾ। ਪਰ ਆਉਂਦਾ ਸਮਾਂ ਬਹੁਤ ਕੁਝ ਸਾਹਮਣੇ ਲਿਆ ਸਕਦਾ। ਹੋ ਸਕਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਜੇ ਬਾਗੀ ਧੜੇ ਨਾਲ ਰਲ ਜਾਂਦੇ ਨੇ, ਜੇ ਬਾਗੀ ਧੜੇ ਨਾਲ ਰਲ ਜਾਂਦੇ ਨੇ ਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਵੱਡਾ ਖਤਰਾ ਬਣ ਜਾਵੇ। ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ, ਉਹਨਾਂ ਦੇ ਬਾਰੇ ਚਰਚਾਵਾਂ ਨੇ ਕਿ ਬੀਜੇਪੀ ਦੇ ਨਾਲ ਵੀ ਹੱਥ ਮਿਲਾਇਆ ਜਾ ਸਕਦਾ। ਇਸ ਬਾਰੇ ਰਾਜਦੇਵ ਸਿੰਘ ਖਾਲਸਾ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਜਿਨ੍ਹਾਂ ਨੇ ਗੱਲ ਉਜਾਗਰ ਕੀਤੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਨ ਜਾ ਰਹੇ ਨੇ, ਉਹਨਾਂ ਦੇ ਵੱਲੋਂ ਕੁਝ ਖੁਲਾਸੇ ਪੇਸ਼ ਕੀਤੇ ਗਏ ਨੇ। ਉਹਨਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਆਖਰਕਾਰ ਮੁੱਦਾ ਕੀ ਹੈ, ਮਸਲਾ ਕੀ ਹੈ, ਉਹ ਜਾਣਨਾ ਬਹੁਤ ਜ਼ਰੂਰੀ ਹੈ। ਆਓ ਸੁਣਦੇ ਹਾਂ ਰਾਜਦੇਵ ਸਿੰਘ ਖਾਲਸਾ ਕੀ ਬੋਲੇ ਨੇ।
ਇੱਕ ਨਾ ਚਰਚਾ ਚੱਲਦੀ ਪਈ ਹੈ ਖਾਸ ਤੌਰ ਦੇ ਉੱਤੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਅਜੇ ਦੇਰੀ ਹੁੰਦੀ ਪਈ ਹੈ, ਪਰ ਗੱਲ ਇੱਥੇ ਖੜਦੀ ਪਈ ਹੈ ਕਿ ਹੋ ਸਕਦਾ ਕਿ ਆਉਂਦੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਉਹ ਬੀਜੇਪੀ ਨੂੰ ਸਪੋਰਟ ਦੇਣ ਜਾਂ ਉਹਨਾਂ ਦੀ ਸਪੋਰਟ ਸਪੋਰਟ ਲੈ ਲੈਣ, ਸਮਰਥਨ ਜਿਹੜਾ ਇੱਧਰ ਉੱਧਰ ਹੋ ਜਾਵੇ। ਕੀ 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 ਵਿਚਾਰ ਨੇ ਇੱਥੇ?
ਦੇਖੋ, ਇਹਦੇ ਵਿੱਚ ਗੱਲ ਇਹ ਹੈ ਕਿ ਉਹ ਕੀ ਸਟੈਂਡ ਲੈਣਗੇ ਵੀ ਉਹ ਕੀ ਨਹੀਂ ਲੈਣਗੇ, ਤਾਂ ਦੇਖੋ ਦੋਵਾਂ ਨੇ ਨਿਰਣਾ ਕਰਨਾ।
ਹੂੰ।
ਮੈਂ ਇਸ ਬਾਰੇ, ਕਿਉਂਕਿ ਮੇਰੇ ਨਾਲ ਗੱਲ ਨਹੀਂ ਹੋਈ ਭਾਈ ਸਾਹਿਬ ਦੀ ਵੀ ਕਿ ਬੀਜੇਪੀ ਨੂੰ ਸਪੋਰਟ ਕਰਨੀ ਹੈ, ਨਾ ਕੋਈ ਉਹਨਾਂ ਨੇ ਹਿੰਟ ਦਿੱਤਾ, ਨਾ ਸੰਕੇਤ ਦਿੱਤਾ, ਨਾ ਕੋਈ ਬੀਜੇਪੀ ਦੀ ਕੋਈ ਗੱਲਬਾਤ ਹੋਈ ਹੈ, ਬਲਕਿ ਉਹ ਬੀਜੇਪੀ ਦੀਆਂ ਪਾਲਿਸੀਜ਼ ਦੇ ਖਿਲਾਫ ਜ਼ਰੂਰ ਗੱਲ ਕਰਦੇ ਹੁੰਦੇ ਆ।
ਹੂੰ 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 ਬਿਲਕੁਲ।
ਬਈ ਬੀਜੇਪੀ ਦੇ ਵੀ ਤੇ ਕਾਂਗਰਸ ਦੇ ਵੀ ਦੋਵਾਂ ਦੀਆਂ ਨੀਤੀਆਂ ਦੇ ਖਿਲਾਫ ਬਹੁਤ ਉਹਨਾਂ ਨੇ ਗੱਲਾਂ ਕੀਤੀਆਂ ਨੇ ਮੇਰੇ ਨਾਲ, ਤੇ ਉਹ ਤੇ ਉਹ ਸਪੋਰਟ ਦੇਣਗੇ ਜਾਂ ਨਹੀਂ ਦੇਣਗੇ, ਇਹ ਜਿਹੇ ਅੰਦਾਜ਼ੇ ਲਾਉਣ ਦਾ ਮੈਨੂੰ ਕੋਈ ਆਧਾਰ ਨਹੀਂ ਲੱਗਦਾ, ਕੋਈ ਗਰਾਊਂਡ ਨਹੀਂ ਲੱਗਦਾ।
ਹੂੰ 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 ਨਹੀਂ, ਤੁਹਾਨੂੰ ਤੁਹਾਨੂੰ ਐ ਪ੍ਰਤੀਤ ਹੁੰਦਾ ਕਿ ਕਿਤੇ ਨਾ ਕਿਤੇ ਇਦਾਂ ਦੀ ਗਰਾਊਂਡ ਬਣਦੀ ਪਈ ਹੈ ਕਿ ਲੋੜ ਪੈ ਸਕਦੀ ਹੈ, ਜਾਂ ਮਤਲਬ ਕਦੇ ਵੱਡੇ ਪੱਧਰ ਦੇ ਉੱਤੇ ਜਦੋਂ ਉੱਠਣਾ ਹੋਵੇ ਉਦੋਂ ਕਿਸੇ ਵੱਡੀ ਪਾਰਟੀ ਦੀ ਲੋੜ ਪੈ ਸਕਦੀ ਹੈ?
ਦੇਖੋ ਜੀ, ਇਹ ਤਾਂ ਇੱਕ ਕਿਆਸ ਰਾਈਆਂ ਨੇ, ਕਿਆਸ ਰਾਈਆਂ ਦਾ ਕੋਈ ਬੜਾ ਮੁੱਲ ਨਹੀਂ ਹੁੰਦਾ।
ਹੂੰ
ਹੁਣ ਆਪਾਂ ਕੋਈ ਉਹ ਸਮਾਂ ਆਇਆ ਨਹੀਂ, ਆਪਾਂ ਪਹਿਲਾਂ ਅੰਦਾਜ਼ੇ ਲਾਈ ਚੱਲੀਏ। ਮੇਰਾ ਖਿਆਲ ਹੈ ਇਹੀ ਜਿਹੀ ਕੋਈ ਸਿਚੁਏਸ਼ਨ ਆਉਣੀ ਨਹੀਂ ਹੈ।
ਹੂੰ ਅੱਛਾ, ਮੈਂ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਕਿ ਦਰਅਸਲ ਤੁਹਾਡੇ ਉੱਤੇ ਵੀ ਇੱਦਾਂ ਦੀਆਂ ਇਲਜ਼ਾਮ, ਐਲੀਗੇਸ਼ਨਸ ਲੱਗੇ ਸੀਗੇ ਕਿ ਤੁਸੀਂ ਵੀ ਜਿਹੜੇ ਬੀਜੇਪੀ ਦੇ ਨਾਲ ਐਲੋਕੇਟਡ ਹੈਗੇ ਹੋ।
ਨਹੀਂ, ਬੀਜੇਪੀ ਦੇ ਨਾਲ ਨਹੀਂ। ਮੈਂ ਕੀ ਕਹਿੰਦੇ ਹੁੰਦੇ ਨੇ, ਜੁਲਾਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀ ਰਾਸ਼ਟਰੀ ਸਿੱਖ ਸੰਗਤ ਜੁਆਇਨ ਕਰੀ ਸੀ, ਉਹ ਸਭ ਦੇ ਸਾਹਮਣੇ ਜੁਆਇਨ ਕਰੀ ਸੀ।
ਜੀ।
ਤੇ ਉਦੋਂ ਜਿਹੜੀਆਂ ਮੰਗਾਂ ਸੀ ਕਿ ਇਹ ਇਹਨਾਂ ਨੂੰ ਸ਼ਹੀਦ ਮੰਨਣ, ਜਿਹੜੇ ਸਿੱਖ ਸ਼ਹੀਦ ਨੇ, ਸਿੱਖਾਂ ਦੀ ਅੱਡ ਪਹਿਚਾਣ ਹੈ, ਸਿੱਖਾਂ ਨੂੰ ਵਿਸ਼ੇਸ਼ ਦਰਜਾ ਹੋਵੇ, ਉਹ ਸਾਰੀਆਂ ਮੰਗਾਂ ਰੱਖੀਆਂ ਸੀ।
ਹੂੰ ਹੂੰ ਹੂੰ
ਤੇ ਪੱਚੀ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ ਮੈਂ ਅਸਤੀਫਾ ਦਿੱਤਾ ਸੀ। ਉਹ ਅਸਤੀਫਾ ਵੀ ਜਿਹੜਾ ਹੈਗਾ ਉਹ ਪਾਇਆ ਹੋਇਆ, ਤੇ ਉਸ ਸਮੇਂ ਦਮਦਮੀ ਟਕਸਾਲ ਦੇ ਵੀ ਮੇਰੇ ਨਾਲ ਸੀ, ਹੋਰ ਸੀ।
ਹੂੰ ਹੂੰ ਹੂੰ
ਤੇ ਹੋਰ ਇਸ ਤੋਂ ਸਿਵਾਏ ਉਹ ਜਿਹੜੇ ਇੱਕ ਬਿਹਤਰ ਕੰਮ ਦੇ ਲਈ ਗਏ ਸੀ, ਉਹ ਸਭ ਦੇ ਸਾਹਮਣੇ ਗਏ ਸੀ, ਸਭ ਦੇ ਸਾਹਮਣੇ ਵਾਪਸ ਆ ਗਏ।
ਹੂੰ
ਉਹ ਦੋਸ਼ ਕਾਹਦੇ ਆ ਜੀ ਉਹ?
ਹੂੰ ਬਿਲਕੁਲ।
ਜੇ ਦੋਸ਼ ਤਾਂ ਉਹ ਹੁੰਦੇ ਆ ਨਾ ਜੇ ਆਪਾਂ ਦੋ ਤਰੀਕੇ ਨਾਲ ਕੁਛ ਕਰਿਆ ਹੋਵੇ।
ਹੂੰ ਹੂੰ ਨਹੀਂ, ਇਲਜ਼ਾਮ ਮੈਂ ਹੋਰ ਮੈਂ ਹੋਰ ਮੈਂ ਹੋਰ ਕਲੀਅਰ ਕਰਨਾ ਚਾਹੁੰਦਾ।
ਹਾਂ, ਜਦੋਂ ਸਭ ਦੇ ਸਾਹਮਣੇ ਸਾਰੇ ਮੰਗਾਂ, ਉਹ ਜਿਹੜਾ ਕਮਰ ਸੰਧੂ ਹੈ, ਤੇ ਮੈਂ ਐਮ ਐਲ ਏ ਵੀ ਬਣ ਗਿਆ ਸੀ ਆਪਣਾ ਆਮ ਪਾਰਟੀ ਦਾ, ਉਹਨੂੰ ਇੰਟਰਵਿਊ ਮੈਂ ਦਿੱਤੀ ਸੀ, ਉਹਦੇ 'ਚ ਸਾਰੀਆਂ ਮੰਗਾਂ ਜਿਹੜੀਆਂ ਸੀ ਉਹ ਰੱਖੀਆਂ ਸੀ।
ਜੀ। ਬਿਲਕੁਲ ਬਿਲਕੁਲ। ਜੀ, ਨਹੀਂ, ਮੈਂ ਹੋਰ ਪ੍ਰੀਸਾਈਜ਼ ਹੋਵਾਂ।
ਤੇ ਪਿੱਛੋਂ ਫਿਰ ਮੈਂ ਜਿਹੜਾ ਪੱਚੀ ਅਪ੍ਰੈਲ ਨੂੰ ਅਸਤੀਫਾ ਦਿੱਤਾ, ਅਸਤੀਫੇ 'ਚ ਲਿਖਿਆ ਸੀ ਵੀ ਸਭ ਤੋਂ ਸਿੱਖ ਵਿਰੋਧੀ ਨੇ ਤੇ ਇਹ ਸਿੱਖਾਂ ਦਾ ਜਿਹੜਾ ਧਰਮ ਖਤਮ ਕਰਨਾ ਚਾਹੁੰਦੇ, ਸਭ ਕੁਝ ਬਦਲਣਾ ਚਾਹੁੰਦੇ।
ਹੂੰ ਜੀ।
ਮੈਂ ਹਰੇਕ ਗੱਲ 'ਚ ਇਹਨਾਂ ਦੀ ਜਿਹੜੀ ਸੀ ਉਹ ਦੱਸ ਕੇ ਅਸਤੀਫਾ ਦਿੱਤਾ ਸੀ।
ਹੂੰ
ਉਹ ਕਾਹਦਾ ਦੋਸ਼ ਹੈ ਜੀ?
ਜੀ।
ਦੋਸ਼ ਤਾਂ ਉਹ ਹੁੰਦਾ ਜਿਹੜਾ ਤੁਸੀਂ ਤੋਂ ਕਰਕੇ ਸਿੱਖੀ ਦਾ ਉਹ ਧੰਨ ਕਰਤਾ ਹੋਵੇ ਜਾਂ ਹੋਰ ਕਰਤਾ ਹੋਵੇ, ਇਹ ਕਾਹਦੇ ਦੋਸ਼ ਨੇ?
ਮੈਂ ਜੀ ਜੀ ਮੈਂ ਹੋਰ ਪ੍ਰੀਸਾਈਜ਼ ਹੋ ਜਾਂਦਾ। ਇਹ ਵੀ ਗੱਲਾਂ ਕਹੀਆਂ ਗਈਆਂ ਤੁਹਾਡੇ ਬਾਰੇ, ਤੁਹਾਨੂੰ ਵੀ ਪਤਾ ਹੈ ਕਿ ਮੁੜ ਘੁੜ ਕੇ ਤੁਸੀਂ ਆਰ ਐਸ ਐਸ ਦੇ ਏਜੰਡੇ ਦੇ ਉੱਤੇ ਚੱਲਦੇ ਪਏ ਹੋ। ਕਹਿੰਦੇ ਰਾਜਦੇਵ ਖਾਲਸਾ ਕਹਿੰਦੇ ਆਰ ਐਸ ਐਸ ਦੇ ਏਜੰਡੇ ਦੇ ਉੱਤੇ ਚੱਲ ਕੇ ਤੇ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਲਿਆਉਣ ਦੇ ਲਿਆਉਣ ਦੀ ਕੋਸ਼ਿਸ਼ ਕਰਦੇ ਪਏ ਹੋ, ਤੇ ਹੁਣ ਵੀ ਉਹੀ ਚੀਜ਼ਾਂ ਪ੍ਰੀਵੇਲ ਕਰਦੀਆਂ ਪਈਆਂ।
ਨਹੀਂ, ਆਰ ਐਸ ਐਸ ਦਾ ਆਰ ਐਸ ਐਸ ਦਾ ਕੀ ਏਜੰਡਾ ਹੈ ਜੀ? ਅੰਮ੍ਰਿਤਪਾਲ ਸਿੰਘ ਨੂੰ ਅੱਗੇ ਲਿਆਉਣ ਦਾ, ਫਿਰ ਰਿਹਾ ਨਾ ਕਰ ਦਿੰਦੇ।
ਹੂੰ
ਜੇ ਆਰ ਐਸ ਐਸ ਦੇ ਏਜੰਡੇ ਤੇ ਹੀ ਚੱਲ ਕੇ ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਖੜਾ ਕੀਤਾ ਹੁੰਦਾ ਤਾਂ ਫਿਰ ਉਹਨਾਂ ਨੂੰ ਜੇਲ੍ਹ 'ਚ ਰੱਖਣ ਦਾ ਕੀ ਕਾਰਨ ਹੈ?
ਹੂੰ ਹੂੰ
ਤਾਂ ਬੜਾ ਸਿੱਧਾ ਇੱਕ ਆਮ ਬੰਦੇ ਨੂੰ ਪਤਾ ਲੱਗ ਸਕਦਾ ਜਿਹੜਾ ਅਨਪੜ੍ਹ ਵੀ ਹੋਵੇ।
ਹੂੰ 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 ਬਿਲਕੁਲ
ਹਾਂ, ਫਿਰ ਜੇ ਆਰ ਐਸ ਐਸ ਨਹੀਂ ਕਰਿਆ, ਆਰ ਐਸ ਐਸ ਤਾਂ ਉਸ ਨੂੰ ਉਸੇ ਸਮੇਂ ਨਾਲ ਦੀ ਨਾਲ ਜਿਹੜਾ ਰਿਹਾ ਕਰ ਦੂਗੀ। ਆਰ ਐਸ ਐਸ ਨੂੰ ਜੇਲ੍ਹ 'ਚ ਰੱਖ ਕੇ ਉਹ ਕਾਹਦਾ ਏਜੰਡਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਿਆਂਦਾ ਜਾਵੇ?
ਬਿਲਕੁਲ। ਹੂੰ ਹੂੰ
ਜੇ ਆਰ ਐਸ ਐਸ ਦਾ ਇਹੀ ਏਜੰਡਾ ਸੀਗਾ ਫਿਰ ਗ੍ਰਿਫਤਾਰੀ ਕਾਹਦੇ ਲਈ ਕਰੀ?
ਬਿਲਕੁਲ।
ਜੇ ਜੇ ਖਾਲਿਸਤਾਨ ਆਰ ਐਸ ਐਸ ਦਾ ਏਜੰਡਾ ਹੈ ਤੇ ਉਹਨਾਂ ਬੰਦਿਆਂ ਨੂੰ ਤੇ ਜਿਹੜੇ ਉਹ ਸਿੱਖੀ ਦੀ ਅੱਡ ਸ਼ਨਾਖਤ ਕਰਦੇ ਆ ਉਹਨਾਂ ਨੂੰ ਲਿਆਉਣਾ ਹੀ ਆਰ ਐਸ ਐਸ ਦਾ ਏਜੰਡਾ, ਫਿਰ ਤਾਂ ਬਹੁਤ ਵਧੀਆ, ਸਾਰਿਆਂ ਨੂੰ ਹੀ ਸ਼ਾਮਲ ਹੋ ਜਾਣਾ ਚਾਹੀਦਾ।
ਹੂੰ ਹੂੰ
ਹਾਂ, ਫਿਰ ਕਿਸੇ ਨੂੰ ਇਤਰਾਜ਼ ਕੀ ਆਰ ਐਸ ਐਸ ਦੇ ਨਾਂ ਤੋਂ ਤਾਂ ਨਹੀਂ ਇਤਰਾਜ਼ ਹੈ, ਨੀਤੀ ਤੋਂ ਇਤਰਾਜ਼ ਹੁੰਦਾ ਹੈ।
ਹੂੰ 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 ਅੱਛਾ ਅੱਛਾ ਮੈਂ ਜੀ।
ਹਾਂ, ਜੇ ਉਹਨਾਂ ਦੀ ਨੀਤੀ ਇਹੀ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਆਉਣਾ, ਫਿਰ ਤਾਂ ਮੇਰਾ ਖਿਆਲ ਹੈ ਕਿਸੇ ਨੂੰ ਆਰ ਐਸ ਐਸ ਤੇ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਸਿੱਖਾਂ ਦੀ ਸਭ ਤੋਂ ਵੱਡੀ ਦੋਸਤ ਹੋ ਜੂ ਉਹ।
ਹੂੰ ਹੂੰ ਅੱਛਾ, ਮੈਂ ਮੈਂ ਅੰਤ ਦੇ ਵਿੱਚ ਇੱਕ ਹੋਰ ਚੀਜ਼ ਬਾਰੇ ਸਵਾਲ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਕਿਉਂਕਿ ਹੁਣ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਵੱਖਰਾ ਧੜਾ ਬਣ ਚੁੱਕਿਆ ਆ।
ਹਾਂਜੀ,
ਉਹ ਧੜਾ, ਉਸ ਧੜੇ ਨੂੰ ਲੈ ਕੇ ਵੀ ਚਰਚਾਵਾਂ ਨੇ ਕਿ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਕਿ ਬੀਬੀ ਜਗੀਰ ਕੌਰ ਦਾ ਜਿਹੜਾ ਧੜਾ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਆ ਜਾਣ ਜਾਂ ਫਿਰ ਸਰਬਜੀਤ ਸਿੰਘ ਖਾਲਸਾ ਦੀ ਸਪੋਰਟ ਦੇ ਵਿੱਚ ਆ ਜਾਣ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਇਹ ਤਾਂ ਇੱਕ ਬੜਾ ਲੰਬੇ ਸਮੇਂ ਤੋਂ ਸੁਲਝ ਰਹੀ ਸੀ ਜਿਹੜੀ ਅੱਗ ਹੈ,
ਜੀ।
ਪਰੰਤੂ ਜਿੰਨਾ ਚਿਰ ਇਹ ਮਜ਼ਬੂਤ ਸੀ ਅਕਾਲੀ ਦਲ, ਕਿਉਂਕਿ ਜਾਂ ਤਾਂ ਇਸ ਨੂੰ ਲੋਕ ਜਿਹੜੇ ਸੀ ਰਾਜ ਕਰਨ ਵਾਲੀ ਪਾਰਟੀ ਬਣਾਉਂਦੇ ਸੀ, ਜਾਂ ਫਿਰ ਇਸ ਨੂੰ ਮਜ਼ਬੂਤ ਵਿਰੋਧੀ ਧਿਰ ਵੱਲੋਂ ਉਭਾਰਦੇ ਸੀ ਜਿਹੜੀਆਂ ਚੋਣਾਂ 'ਚ।
ਹੂੰ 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 ਜੀ।
ਜਦੋਂ ਉਹ ਜਿੰਨਾ ਚਿਰ ਤਾਂ ਇਹਨਾਂ ਕੋਲੇ ਉਹ ਭੂਮਿਕਾ ਰਹੀ, ਕਿਸੇ ਨੇ ਬਗਾਵਤ ਕਰੀ ਨਹੀਂ।
ਹੂੰ ਹੂੰ ਹੂੰ
ਬਰਗਾੜੀ ਦਾ ਵੀ ਹੋ ਗਿਆ, ਬੇਅਦਬੀ ਵੀ ਹੋ ਗਈ, ਜਵਾਹਰ ਕੇ ਤੋਂ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਰੂਪ ਸੀ ਉਹ ਚੋਰੀ ਵੀ ਹੋ ਗਿਆ, ਤੇ ਹੋਰ ਵੀ ਬਹਿਬਲ ਕਲਾਂ ਵੀ ਗੋਲੀ ਚੱਲ ਗਈ, ਇਹ ਕੋਟਕਪੂਰੇ ਵੀ ਗੋਲੀ ਚੱਲ ਗਈ, ਹੋਰ ਵੱਡੀਆਂ ਵੱਡੀਆਂ ਵਾਰਦਾਤਾਂ ਹੋ ਗਈਆਂ, ਸਿੱਖਾਂ ਦਾ ਖੂਨ ਵਹਾਇਆ ਗਿਆ, ਉਦੋਂ ਕੋਈ ਬੋਲਿਆ ਨਹੀਂ।
ਜੀ। ਹੂੰ ਹੂੰ
ਪਰੰਤੂ ਜਦੋਂ ਹੁਣ ਇਹ ਕਮਜ਼ੋਰ ਹੋ ਗਈ, ਤਿੰਨ ਸੀਟਾਂ ਤੇ ਸਿਮਟ ਗਈ, ਤਿੰਨਾਂ ਚੋਂ ਵੀ ਇੱਕ ਐਮ ਐਲ ਏ ਆਉਂਦਾ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਦਾ ਬੁਰੀ ਹਾਲਤ ਹੋਈ, ਲੋਕ ਸਭਾ 'ਚ ਵੀ ਇਕੱਲੀ ਇਹੀ ਜਿੱਤੀ ਹੈ।
ਹੂੰ ਹੂੰ
ਇਹ ਆਪਣਾ ਹਰਸਿਮਰਤ, ਉਹ ਵੀ ਬੜੇ ਉਹ ਕਰਕੇ ਆਪਦਾ ਸਮਝੌਤੇ, ਜਿਨ੍ਹਾਂ ਬਾਰੇ ਮੈਂ ਸਮਾਂ ਆਉਣ ਤੇ ਪ੍ਰਗਟਾਵਾ ਕਰੂੰਗਾ, ਬੜੇ ਗੈਰ ਪਵਿੱਤਰ ਸਮਝੌਤੇ ਸੀ ਜਿਨ੍ਹਾਂ ਦੇ ਜਿਨ੍ਹਾਂ ਕਰਕੇ ਇਹ ਕੀ ਕਹਿੰਦੇ ਹੁੰਦੇ ਨੇ ਸੀਟ ਜਿੱਤੀ ਹੈ।
ਹੂੰ ਅੱਛਾ, ਠੀਕ ਹੈ ਜੀ। ਹੂੰ
ਤੇ ਇਹ ਅੰਦਰ ਜਿਹੜਾ ਸੀਗਾ ਉਹ ਬੜਾ, ਜਿਹੜੇ ਜੇ ਕਹਿ ਦਈਏ ਭਾਜਪਾ ਨਾਲ ਸੀ, ਉਹ ਆਰ ਐਸ ਐਸ ਨਾਲ ਸੀ, ਉਹ ਨਹੀਂ ਹੈ ਗੱਲ।
ਜੀ।
ਇਹ ਗੱਲ ਸਾਡੇ ਬੰਦਿਆਂ 'ਚ ਹੀ ਹੁੰਦੀ ਹੈ।
ਅੱਛਾ।
ਅੱਛਾ, ਜਿਹੜੇ ਆ ਜਿਹੜਾ ਦੋਸ਼ ਵੀ ਤੁਸੀਂ ਕਹਿ ਰਹੇ ਸੀ ਵੀ ਮੇਰੇ ਤੇ ਲਾਉਂਦੇ ਆ, ਉਹ ਦੋਸ਼ ਕੋਈ ਨਹੀਂ, ਪਰੰਤੂ ਉਹ ਵੀ ਵਿਚਲੇ ਹੀ ਬੰਦੇ ਲਾ ਰਹੇ ਆ, ਉਹਨਾਂ ਨੇ ਆਪਦੇ ਬੰਦਿਆਂ ਤੋਂ ਪਵਾਉਂਦੇ ਹੁੰਦੇ ਆ, ਬਾਹਰਲੇ ਨਹੀਂ।
ਹੂੰ
ਤਾਂ ਉਸ ਸਮੇਂ ਤਾਂ ਬਗਾਵਤ ਹੋਈ ਨਹੀਂ, ਪਰੰਤੂ ਹੁਣ ਜਦੋਂ ਕਮਜ਼ੋਰੀ ਆ ਗਈ, ਇਸ ਥਾਂ ਤੇ ਆ ਗਏ ਕਿ ਹੁਣ ਸਾਡਾ ਕੁਝ ਬਣਨਾ ਨਹੀਂ ਹੈ ਤੇ ਇਹਨਾਂ ਤੋਂ ਜਲਦੀ ਤੋਂ ਜਲਦੀ ਨਿਕਾਸ ਹੋ ਜਾਣਾ ਜਿਹੜਾ ਬਿਹਤਰ ਹੈ ਸਿਆਸਤ ਦੇ ਲਈ, ਤੇ ਫਿਰ ਉਸ ਸਮੇਂ ਬਗਾਵਤ ਹੋਈ ਹੈ।
ਜੀ। ਹੂੰ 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 ਨਹੀਂ, ਇਹ ਤੁਹਾਡਾ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਪੰਥਕ ਦਰਦ ਨਹੀਂ ਹੈ, ਇਹ ਸਿਰਫ ਔਰ ਸਿਰਫ ਮਤਲਬ ਪ੍ਰਸਤੀ ਹੈ।
ਚਲੋ ਮੈਂ ਕਹਿੰਦਾ ਦੇਰ ਹੋਈ ਸਵੇਰ ਹੋਈ, ਦੇਰ ਹੋਈ, ਹਾਂਜੀ, ਦੇਰ ਹੋਈ ਸਵੇਰ ਹੋਈ। ਮੈਂ ਇਹਨੂੰ ਬਗਾਵਤ ਨੂੰ ਵਧੀਆ ਮੰਨਦਾ ਕਿ ਉਹਨਾਂ ਨੇ ਸੱਚਾਈ ਕਹਿਣ ਦੀ ਹਿੰਮਤ ਕਰੀ ਤੇ ਉਹ ਸੱਚਾਈ ਲਿਆਂਦੀ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਉੱਨੀ ਸੌ ਵੀਹ ਵਿੱਚ ਜਿਹੜਾ ਕਾਇਮ ਹੋਇਆ ਸੀ, ਬੜੀ ਸ਼ਹਾਦਤ ਪਿੱਛੋਂ ਹੋਇਆ ਸੀ, ਮਹਾਨ ਜਥੇਬੰਦੀ ਸੀ ਸਿੱਖਾਂ ਦੀ ਤੇ ਸਿੱਖਾਂ ਦੇ ਹਿੱਤਾਂ ਲਈ ਹੋਇਆ ਸੀ।
ਹੂੰ ਹੂੰ ਹੂੰ
ਤੇ ਜਦੋਂ ਮਾਸਟਰ ਤਾਰਾ ਸਿੰਘ ਜਾਂ ਸੰਤ ਫਤਿਹ ਸਿੰਘ ਪ੍ਰਧਾਨ ਮੰਤਰੀ ਨਾਲ ਗੱਲ ਕਰਨ ਜਾਂਦੇ ਹੁੰਦੇ ਸੀ ਦਿੱਲੀ, ਤਾਂ ਪੰਡਿਤ ਨਹਿਰੂ ਵਰਗੇ ਜਿਹੜੇ ਇੰਨੇ ਜ਼ਬਰਦਸਤ ਪ੍ਰਧਾਨ ਮੰਤਰੀ ਸੀ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜਿਹੜੀ ਕਾਰ ਹੁੰਦੀ ਅੰਬੈਸਡਰ, ਉਸ ਦੀ ਬਾਰੀ ਖੋਲ੍ਹਦੇ ਹੁੰਦੇ ਸੀ।
ਹੂੰ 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 ਹੂੰ
ਤੇ ਅੱਜ ਇਹਨਾਂ ਨੂੰ ਕੋਈ ਟਾਈਮ ਨਹੀਂ ਦਿੰਦਾ। ਉਹ ਇਹਨਾਂ ਨੇ ਇੰਨੇ ਨਿਘਾਰ ਚ ਲਿਆਂਦੀ, ਪਹਿਲਾਂ ਇਹਨੂੰ ਪੰਜਾਬੀ ਪਾਰਟੀ ਬਣਾਤਾ ਮੋਗਾ ਕਾਨਫਰੰਸ 'ਚ।
ਹੂੰ ਹੂੰ
ਪ੍ਰਕਾਸ਼ ਸਿੰਘ ਬਾਦਲ ਵੀ ਉਨੇ ਹੀ ਜ਼ਿੰਮੇਵਾਰ ਹੈ ਜਿੰਨਾ ਸੁਖਬੀਰ ਸਿੰਘ ਬਾਦਲ ਜ਼ਿੰਮੇਵਾਰ ਹੈ।
ਹੂੰ
ਤੇ ਪਰੰਤੂ ਹੁਣ ਵੀ ਜਿਹੜਾ ਇਹ ਗਰੁੱਪ ਹੈ ਇਹਨਾਂ ਦਾ ਬਾਦਲ ਹੋਰਾਂ ਦਾ, ਉਹਦੇ ਕੋਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਹੜੀ ਕਿ ਇੱਕ ਬੜੀ ਐਸੀ ਉਹ ਵੀ ਮਹਾਨ ਕੁਰਬਾਨੀ ਪਿੱਛੋਂ ਹੋਂਦ ਵਿੱਚ ਆਈ ਸੀ, ਪਰੰਤੂ ਉਹਦਾ ਇਹਨਾਂ ਕੋਲੇ ਹੋਣਾ ਜਿਹੜਾ ਹੈ ਉਹ ਬੜਾ ਖਤਰਨਾਕ ਹੈ, ਕਿਉਂਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਕੰਟਰੋਲ ਕਰ ਰਹੇ ਨੇ ਤੇ ਬਾਗੀ ਧੜਾ ਉਹਦੇ ਵਿੱਚ ਸੰਨ ਲਾਉਣ ਦੇ ਕਾਬਿਲ ਨਹੀਂ ਹੈ, ਤਾਂ ਇਹ ਫੇਰ ਮਜ਼ਬੂਤ ਬਣੇ ਰਹਿਣਗੇ ਜਿੰਨੇ ਕੁ ਮਜ਼ਬੂਤ ਹੁਣ ਹੈਗੇ ਆ ਪਾਰਟੀ ਦੇ ਅੰਦਰ ਅੰਦਰ।
ਹੂੰ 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 ਅੱਛਾ ਅੱਛਾ ਖਾਲਸਾ ਜੀ, ਮੇਰਾ ਇੱਕ ਆਖਰੀ ਸਵਾਲ ਹੈ, ਮੇਰਾ ਇੱਕ ਆਖਰੀ ਸਵਾਲ ਹੈ।
ਤੇ
ਦੇਖੋ, ਮੈਂ ਆਹ ਪੁੱਛਣਾ ਚਾਹੁੰਦਾ ਕਿ ਕੀ ਇਹ ਜਿਹੜਾ ਧੜਾ ਆ ਜਿੰਨਾ ਜਿਹੜਾ ਹੁਣ ਵੱਖ ਹੋਇਆ, ਤੁਸੀਂ ਜ਼ਰੂਰ ਕਿਹਾ ਹੈ ਕਿ ਇਹ ਚੰਗਾ ਹੋਇਆ ਜੇ ਹੁਣ ਵੱਖ ਹੋਏ ਨੇ ਜਾਂ ਲਹਿਦਾ ਧੜਾ ਬਣਾਇਆ, ਪਰ ਕੀ ਇਹ ਸਿਰਫ ਪੰਥ ਦਾ ਦਰਦ ਹੈ ਜਾਂ ਫਿਰ ਇਹ ਮੌਕਾ ਪ੍ਰਸਤੀ ਹੈ?
ਦੇਖੋ, ਇਹਦੇ ਵਿੱਚ ਆਪਾਂ ਇਕੱਲੀ ਗੱਲ ਨਹੀਂ ਕਹਿ ਸਕਦੇ, ਮੈਂ ਕਹਾਂ ਕਿ ਮੌਕਾ ਪ੍ਰਸਤੀ ਹੈ।
ਹੂੰ ਹੂੰ
ਦੇਖੋ, ਤਾਂ ਮੌਕਾ ਪ੍ਰਸਤੀ ਤਾਂ ਹੈਗੀ ਉਹ ਹੈ ਕਿ ਉਹ ਇਸ ਸਮੇਂ ਬਾਹਰ ਆਏ ਨੇ, ਪਹਿਲਾਂ ਨਹੀਂ ਆਏ।
ਹੂੰ
ਪਰੰਤੂ ਪੰਥਕ ਦਰਦ ਕਈ ਇਹੋ ਜਿਹੇ ਹੁੰਦੇ ਹੈ ਜਿਨ੍ਹਾਂ 'ਚ ਪੰਥਕ ਦਰਦ ਵੀ ਹੁੰਦਾ, ਪਰ ਉਹ ਦਰਦ ਨੂੰ ਦਬਾਈ ਰੱਖਦੇ ਹੈ, ਉਹ ਆਪਣੇ ਸਵਾਰਥ ਲਈ ਦੱਬੀ ਰੱਖਦੇ ਹੈ।
ਹੂੰ ਹੂੰ ਹੂੰ
ਕਿਉਂਕਿ ਜਿਹੜਾ ਰਾਜਨੀਤੀ ਵਿੱਚ ਹੁੰਦਾ ਹੈ ਉਹਦੀ ਹਰੇਕ ਦੀ ਇੱਛਾ ਹੁੰਦੀ ਹੈ ਕਿ ਮੈਂ ਰਾਜਨੀਤੀ ਦੇ ਵਿੱਚ ਜਿਹੜਾ ਹੈ ਉਹ ਰੈਲੇਵੈਂਟ ਰਹਾਂ।
ਹੂੰ ਠੀਕ ਹੈ।
ਹੁਣ ਰਾਜਦੇਵ ਸਿੰਘ ਖਾਲਸੇ ਨੂੰ ਕੋਈ ਜਿਹੜਾ ਹੈ ਸਿੱਖ ਚਿੰਤਕ ਕਹੇ, ਵਿਦਵਾਨ ਕਹੇ, ਹੋਰ ਕਹੇ, ਪਰ ਉਹ ਵਿਦਵਤਾ ਕਿੱਥੇ ਜਾਂਦੀ ਹੈ, ਉਹ ਚਿੰਤਕ ਕਿੱਥੇ ਜਾਂਦੀ ਹੈ?
ਹੂੰ
ਜਿੰਨਾ ਚਿਰ ਮੇਰਾ ਕੋਈ ਰਾਜਨੀਤੀ 'ਚ ਨਾਂ ਨਹੀਂ ਹੋਊਗਾ, ਮੈਨੂੰ ਕੋਈ ਸੁਣਨ ਨੂੰ ਤਿਆਰ ਨਹੀਂ ਹੈ।
ਹੂੰ
ਤੇ ਉਹਦੇ ਲਈ ਕਈ ਜਿਹੜੇ ਹੈਗੇ ਆ ਟ੍ਰਿਕ ਚੱਲਦੇ ਨੇ, ਇਹਨਾਂ ਦੇ ਟ੍ਰਿਕ ਚੱਲਦੇ ਰਹੇ, ਚਲਾਉਂਦੇ ਰਹੇ, ਤੇ ਸਵਾਰਥ ਤੇ ਪੰਥ ਦਰਦ ਦੋਵੇਂ ਮਿਲੇ ਹੋਏ ਨੇ।
ਹੂੰ ਹੂੰ ਠੀਕ ਹੈ।
ਜੇ ਆਪਾਂ ਇਸ ਨੂੰ ਕਹੀਏ ਕਿ ਸਿਰਫ ਨਿਰਾ ਸਵਾਰਥ ਹੈ, ਉਹ ਵੀ ਨਹੀਂ ਹੈ।
ਹੂੰ
ਜੇ ਕਹੀਏ ਵੀ ਨਿਰਾ ਪੰਥ ਦਰਦ ਹੈ, ਪੰਥ ਦਰਦ ਜ਼ਰੂਰ, ਪਰ ਪਹਿਲਾਂ ਸਵਾਰਥ ਨੇ ਉਹ ਪੰਥ ਦਰਦ ਜਿਹੜਾ ਸੀ ਉਹ ਦੱਬੀ ਰੱਖਿਆ, ਪਰੰਤੂ ਹੁਣ ਉਹ ਪੰਥ ਦਰਦ ਉਜਾਗਰ ਹੋ ਗਿਆ, ਕਿਉਂਕਿ ਜਿਹੜੀ ਕਿ ਪਾਰਟੀ ਹੈ, ਇਹਨਾਂ ਦਾ ਕਿਲ੍ਹਾ ਹੈ ਸੁਖਬੀਰ ਬਾਦਲ ਦਾ, ਉਹ ਕਮਜ਼ੋਰ ਹੋ ਗਿਆ।
ਹੂੰ ਹੂੰ ਹੂੰ
ਸੋ ਇਹ ਉਹਨਾਂ ਦਾ ਸੁਮੇਲ ਹੈ, ਦੇਰ ਆਏ ਸਵੇਰ ਆਏ, ਤੇ ਹੁਣ ਉਹਨਾਂ ਦਾ ਆਉਣਾ, ਬਗਾਵਤ ਕਰਨਾ ਤੇ ਲੋਕਾਂ ਵਿੱਚ ਇਹ ਕਰਨਾ ਚੰਗਾ ਕਦਮ ਹੈ।
ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ ਖਾਲਸਾ ਜੀ।
Subscribe to One India channel and never miss an update.